ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਦਾਲ ਸੀਦਾ ਮਾਂਗੂ ਕੀਓ, ਹਮਰਾ ਖੁਸ਼ੀ ਕਰੈ ਨਿਤ ਜੀਉ। ਪਣੀਆਂ ਛਾਦਣ ਨੀਕਾ, ਅਨਾਜ ਮੰਗੂ ਸਤ ਸੀਕਾ। ਗਊ ਭੈਸ ਮੰਗੋ ਲਾਵੇਰੀ, ਇਕ ਤਾਜਣ ਧੁਰੀ ਚੰਗੇਰੀ। ਘਰ ਕੀ ਗੀਹਣ ਚੰਗੀ, ਜਨ ਧਨ ਨ ਲੇਵੈ ਮੰਗੀ। ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ। ਵਾਹਿਗੁਰੂ। ਮਾਰੂ ਮਹੱਲਾ ਪੰਜਵਾਂ। ਪਤਿਤ ਉਧਾਰਨ ਤਾਰਨ, ਬਲ ਬਲ ਬਲੇ ਬਲ ਜਾਈਐ। ਐਸਾ ਕੋਈ ਭੇਟੈ ਸੰਤ, ਜਿਤ ਹਰ ਹਰੇ ਹਰ ਧਿਆਈਐ। ਮੋਕੋ ਕੋਇ ਨ ਜਾਣਤ, ਕਹੀਅਤ ਦਾਸ ਤੁਮਾਰਾ। ਏਹਾ ਓਟ ਆਧਾਰਾ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਆਓ ਅੱਜ ਇਸ ਦੇ ਬਾਈਵੇਂ ਸ਼ਬਦ ਦੀ ਵਿਚਾਰ ਕਰੀਏ। ਸਤਿਗੁਰੂ ਜੀ ਇਸ ਸ਼ਬਦ ਦੀ ਰਹਾਉ ਦੀਆਂ ਤੁਕਾਂ ਵਿੱਚ ਉਪਦੇਸ਼ ਕਰਦੇ ਹਨ। ਮੋਕੋ ਕੋਇ ਨਾ ਜਾਣਤ, ਕਹੀਅਤ ਦਾਸ ਤੁਮਾਰਾ। ਹੇ ਵਾਹਿਗੁਰੂ ਜੀਓ, ਮੈਨੂੰ ਤਾਂ ਕੋਈ ਵੀ ਨਹੀਂ ਜਾਣਦਾ, ਪਰ ਕਹੀਅਤ ਦਾਸ ਤੁਮਾਰਾ, ਪਰ ਮੈਂ ਤੇਰਾ ਦਾਸ ਅਖਵਾਉਂਦਾ ਹਾਂ। ਮੈਨੂੰ ਦੁਨੀਆ ਦੇ ਲੋਕ ਨਹੀਂ ਜਾਣਦੇ, ਪਰ ਮੈਂ ਤੇਰਾ ਦਾਸ ਹਾਂ, ਮੈਂ ਤੇਰਾ ਦਾਸ ਅਖਵਾਉਂਦਾ ਹਾਂ। ਏਹਾ ਓਟ ਆਧਾਰਾ, ਮੈਨੂੰ ਇਹੀ ਓਟ ਹੈ, ਇਹੀ ਆਸਰਾ ਹੈ ਕਿ ਤੂੰ ਆਪਣੇ ਦਾਸ ਦੀ ਲਾਜ ਰੱਖੇਗਾ। ਕੋ ਕੋਇ ਨਾ ਜਾਣਤ ਕਹੀਅਤ ਦਾਸ ਤੁਮਾਰਾ, ਏਹਾ ਓਟ ਆਧਾਰਾ। ਮੈਨੂੰ ਕੋਈ ਵੀ ਜਾਣਦਾ ਨਹੀਂ ਹੈ, ਪਰ ਮੈਂ ਤੇਰਾ ਦਾਸ ਕਿਹਾ ਜਾਂਦਾ ਹਾਂ। ਇਹੀ ਮੈਨੂੰ ਓਟ ਹੈ, ਇਹੀ ਮੈਨੂੰ ਆਸਰਾ ਹੈ ਕਿ ਮੈਂ ਤੇਰਾ ਦਾਸ ਹਾਂ। ਇਹ ਮੈਨੂੰ ਸਹਾਰਾ ਹੈ ਕਿ ਤੂੰ ਆਪਣੇ ਦਾਸ ਦੀ ਲਾਜ ਰੱਖੇਗਾ। ਪਤਿਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਐ। ਉਹ ਵਾਹਿਗੁਰੂ ਜੋ ਪਤਿਤਾਂ ਨੂੰ ਉਧਾਰਨ ਵਾਲਾ ਹੈ, ਜੋ ਵਿਕਾਰਾਂ ਦੇ ਵਿੱਚ ਡਿੱਗੇ ਹੋਏ ਹਨ ਉਹਨਾਂ ਨੂੰ ਬਚਾਉਣ ਵਾਲਾ ਹੈ, ਉਹਨਾਂ ਨੂੰ ਵਿਕਾਰਾਂ ਵਿੱਚੋਂ ਕੱਢਣ ਵਾਲਾ ਹੈ, ਉਹ ਹੈ ਪਤਿਤ ਉਧਾਰਨ। ਪਤਿਤ ਉਧਾਰਨ ਤਾਰਨ, ਤਾਰਨ ਇਸ ਸੰਸਾਰ ਸਮੁੰਦਰ ਵਿੱਚੋਂ ਤਾਰਨ ਵਾਲਾ ਉਹ ਵਾਹਿਗੁਰੂ ਜੋ ਹੈ ਉਹ ਪਤਿਤ ਉਧਾਰਨ ਹੈ, ਤਾਰਨ ਅਤੇ ਸੰਸਾਰ ਸਮੁੰਦਰ ਤੋਂ ਤਾਰਨ ਵਾਲਾ ਹੈ। ਬਲ ਬਲ ਬਲੇ ਬਲ ਜਾਈਐ। ਇਹੋ ਜਿਹੇ ਵਾਹਿਗੁਰੂ ਤੋਂ ਜੋ ਪਤਿਤ ਉਧਾਰਨ ਹੈ, ਜੋ ਸੰਸਾਰ ਸਮੁੰਦਰ ਤੋਂ ਤਾਰਦਾ ਹੈ, ਉਸ ਤੋਂ ਸਦਾ ਹੀ ਕੁਰਬਾਨ ਜਾਣਾ ਚਾਹੀਦਾ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਪਤਿਤ ਪਾਵਨ ਹਰ ਬਿਰਦ ਸਦਾਏ, ਪਤਿਤ ਪਾਵਨ ਹਰ ਬਿਰਦ ਸਦਾਏ। ਉਸ ਦਾ ਇਹ ਮੁੱਢ ਕਦੀਮਾਂ ਦਾ ਸੁਭਾਅ ਹੈ, ਬਿਰਦ ਹੈ ਕਿ ਉਹ ਪਤਿਤ ਪਾਵਨ ਹੈ, ਪਤਿਤਾਂ ਨੂੰ ਪਵਿੱਤਰ ਕਰਨ ਵਾਲਾ ਹੈ। ਇੱਕ ਤਿਲ ਨਹੀਂ ਭੰਨੈ ਘਾਲੇ, ਇੱਕ ਤਿਲ ਜਿਤਨੀ ਵੀ ਘਾਲ ਕੀਤੀ ਹੋਈ, ਸੇਵਾ ਕੀਤੀ ਹੋਈ, ਬੰਦਗੀ ਕੀਤੀ ਹੋਈ, ਭਗਤੀ ਕੀਤੀ ਹੋਈ, ਉਹ ਵਿਅਰਥ ਨਹੀਂ ਜਾਣ ਦਿੰਦਾ। ਇਹੋ ਜਿਹਾ ਉਹ ਵਾਹਿਗੁਰੂ ਹੈ। ਤੋ ਸਤਿਗੁਰੂ ਜੀ ਇੱਥੇ ਵੀ ਸਾਨੂੰ ਉਪਦੇਸ਼ ਕਰਦੇ ਹਨ, ਪਤਿਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਐ। ਉਹ ਵਾਹਿਗੁਰੂ ਜੋ ਪਤਿਤ ਉਧਾਰਨ ਹੈ ਅਤੇ ਸੰਸਾਰ ਸਮੁੰਦਰ ਤੋਂ ਤਾਰਨ ਵਾਲਾ ਹੈ, ਉਸ ਤੋਂ ਸਦਾ ਹੀ ਕੁਰਬਾਨ ਜਾਣਾ ਚਾਹੀਦਾ ਹੈ। ਐਸਾ ਕੋਈ ਭੇਟੈ ਸੰਤ ਜਿਤ ਹਰ ਹਰੇ ਹਰ ਧਿਆਈਐ। ਅਤੇ ਉਸ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਇਹ ਐਸਾ ਕੋਈ ਭੇਟੈ ਸੰਤ, ਕਿ ਇਹੋ ਜਿਹਾ ਕੋਈ ਮੈਨੂੰ ਸੰਤ ਮਿਲ ਜਾਵੇ, ਕੋਈ ਗੁਰਮੁਖ ਮਿਲ ਜਾਵੇ, ਜਿਤ ਹਰ ਹਰੇ ਹਰ ਧਿਆਈਐ, ਜਿਸ ਦੀ ਸੰਗਤ ਕਰਕੇ ਉਸ ਵਾਹਿਗੁਰੂ ਦਾ ਨਾਮ ਸਿਮਰਿਆ ਜਾ ਸਕੇ। ਇਹੋ ਜਿਹਾ ਕੋਈ ਸੰਤ ਮਿਲ ਜਾਵੇ, ਇਹੋ ਜਿਹਾ ਕੋਈ ਗੁਰਮੁਖ ਮਿਲ ਜਾਵੇ ਜਿਸ ਦੀ ਸੰਗਤ ਕਰਕੇ ਉਹ ਵਾਹਿਗੁਰੂ ਨੂੰ ਧਿਆਇਆ ਜਾ ਸਕੇ। ਇਹ ਉਸ ਵਾਹਿਗੁਰੂ ਅੱਗੇ ਬੇਨਤੀ ਕਰਨੀ ਹੈ। ਮੋਹ ਕੋ ਕੋਇ ਨਾ ਜਾਣਤ ਕਹੀਅਤ ਦਾਸ ਤੁਮਾਰਾ, ਏਹਾ ਓਟ ਆਧਾਰਾ। ਰਹਾਉ। ਸਰਬ ਧਾਰਨ ਪ੍ਰਤਿਪਾਰਣ ਇਕ ਬਿਨੋ ਦੀਨਾ। ਸਰਬ ਧਾਰਨ ਸਾਰਿਆਂ ਦਾ ਜੋ ਆਸਰਾ ਹੈ, ਪ੍ਰਤਿਪਾਰਣ ਜੋ ਸਾਰਿਆਂ ਨੂੰ ਪਾਲਦਾ ਹੈ, ਇੱਕ ਬਿਨੋ ਦੀਨਾ। ਹੇ ਸਰਬ ਧਾਰਨ, ਸਾਰਿਆਂ ਦੇ ਆਸਰੇ ਵਾਹਿਗੁਰੂ, ਇਹ ਸਾਰਿਆਂ ਨੂੰ ਪਾਲਣ ਵਾਲੇ ਵਾਹਿਗੁਰੂ, ਇੱਕ ਬਿਨੋ ਦੀਨਾ, ਤੇਰੇ ਕੋਲ ਇੱਕ ਨਿਮਾਣਾ ਤੇਰਾ ਸੇਵਕ ਬੇਨਤੀ ਕਰਦਾ ਹੈ। ਤੁਮਰੀ ਬਿਧ ਤੁਮ ਹੀ ਜਾਣੋ, ਤੁਮ ਜਲ ਹਮ ਬੀਨਾ।
ਇੱਕ ਇਹ ਬੇਨਤੀ ਮੇਰੀ ਹੈ ਕਿ ਤੁਸੀਂ ਜੇ ਜਲ ਹੋਵੋ ਤੇ ਮੈਂ ਤੁਹਾਡੀ ਮਛਲੀ ਬਣ ਜਾਵਾਂ, ਪਰ ਇਹ ਵਿਧੀ ਤੁਸੀਂ ਆਪ ਹੀ ਜਾਣਦੇ ਹੋ ਕਿ ਕਿਸ ਤਰ੍ਹਾਂ ਬਣ ਸਕਦਾ ਹੈ। ਤੁਮਰੀ ਬਿਧ ਤੁਮ ਹੀ ਜਾਣੋ, ਤੁਮ ਜਲ ਹਮ ਮੀਨਾ। ਜਿਸ ਤਰ੍ਹਾਂ ਮਛਲੀ ਪਾਣੀ ਤੋਂ ਬਿਨਾਂ ਜਿੰਦੀ ਨਹੀਂ ਰਹਿ ਸਕਦੀ, ਇਸੇ ਤਰ੍ਹਾਂ ਮੈਂ ਵੀ ਇਸ ਤਰ੍ਹਾਂ ਹੋ ਜਾਵਾਂ ਕਿ ਤੁਹਾਡੇ ਤੋਂ ਬਿਨਾਂ ਮੈਂ ਜਿੰਦਾ ਨਾ ਰਹਿ ਸਕਾਂ, ਕਿਉਂਕਿ ਆਖਾਂ ਜੀਵਾਂ ਵਿਸਰੈ ਮਰ ਜਾਉ। ਮੈਂ ਜਦੋਂ ਤੁਹਾਡਾ ਨਾਮ ਆਖਦਾ ਹਾਂ ਤਾਂ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੁੰਦਾ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉ, ਅਤੇ ਜਦੋਂ ਤੁਹਾਡਾ ਨਾਮ ਵਿਸਰ ਜਾਂਦਾ ਹੈ ਫਿਰ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ। ਜਿਸ ਤਰ੍ਹਾਂ ਕਿ ਮੱਛਲੀ ਜੋ ਪਾਣੀ ਤੋਂ ਬਿਨਾਂ ਜਿੰਦੀ ਨਹੀਂ ਰਹਿ ਸਕਦੀ, ਇਸ ਤਰ੍ਹਾਂ ਹੇ ਵਾਹਿਗੁਰੂ ਤੁਹਾਡੇ ਤੋਂ ਬਿਨਾਂ ਅਸੀਂ ਵੀ ਜਿੰਦੇ ਨਹੀਂ ਰਹਿ ਸਕਦੇ। ਤੁਹਾਡਾ ਨਾਮ ਜਪਦੇ ਹਾਂ ਤਾਂ ਸਾਨੂੰ ਆਤਮਿਕ ਜੀਵਨ ਮਿਲਦਾ ਹੈ। ਤੁਹਾਡਾ ਨਾਮ ਜੇ ਵਿਸਰ ਜਾਏ ਤਾਂ ਸਾਡੀ ਆਤਮਿਕ ਮੌਤ ਹੋ ਜਾਂਦੀ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉ, ਪੂਰਨ ਬਿਸਥੀਰਨ ਸੁਆਮੀ ਆਹੇ ਆਇਓ ਪਾਛੈ। ਹੇ ਪੂਰਨ, ਪੂਰਨ ਸਭ ਪਾਸੇ ਜੋ ਪੂਰ ਰਿਹਾ ਹੈ, ਜਿਸ ਦੀ ਜੋਤ ਸਾਰਿਆਂ ਦੇ ਵਿੱਚ ਸਮਾਈ ਹੋਈ ਹੈ, ਜੋ ਹਰ ਪਾਸੇ ਹੀ ਸਮਾਇਆ ਹੋਇਆ, ਜੋ ਸਰਬ ਵਿਆਪਕ ਹੈ। ਬਿਸਥੀਰਨ ਸੁਆਮੀ, ਬਿਸਤੀਰਨ ਵਿਸਤਾਰ, ਜੋ ਇਸ ਸਾਰੇ ਖਲਾਰੇ ਦਾ ਸੁਆਮੀ ਹੈ, ਜੋ ਇਹ ਸਾਰੀ ਸ੍ਰਿਸ਼ਟੀ ਹੈ ਉਸ ਦਾ ਜੋ ਮਾਲਕ ਹੈ, ਇਸ ਵਿਸਤਾਰੇ ਦਾ ਜੋ ਮਾਲਕ ਹੈ। ਆਹੇ ਆਇਓ ਪਾਛੈ, ਮੈਂ ਤੇਰੀ ਸ਼ਰਨ ਆਇਆ ਹਾਂ। ਹੇ ਵਾਹਿਗੁਰੂ, ਜੋ ਤੂੰ ਸਾਰੇ ਪਾਸੇ ਹੀ ਸਮਾਇਆ ਹੋਇਆ ਹੈ, ਜੋ ਸਰਬ ਵਿਆਪਕ ਹੈ, ਅਤੇ ਇਹ ਜੋ ਸਾਰਾ ਪਸਾਰਾ ਹੈ, ਇਹ ਜੋ ਸਾਰੀ ਸ੍ਰਿਸ਼ਟੀ ਹੈ, ਇਸ ਦਾ ਤੂੰ ਮਾਲਕ ਹੈ, ਮੈਂ ਤੇਰੀ ਸ਼ਰਨ ਆਇਆ ਹਾਂ। ਸਗਲੋ ਭੂ ਮੰਡਲ ਖੰਡਲ ਪ੍ਰਭ ਤੁਮ ਹੀ ਆਛੈ।
ਸਗਲੋ, ਇਹ ਜੋ ਸਾਰਾ ਆਕਾਰ ਹੈ, ਇਹ ਜੋ ਸਾਰੀ ਸ੍ਰਿਸ਼ਟੀ ਹੈ, ਭੂ ਧਰਤੀ, ਮੰਡਲ ਅਤੇ ਧਰਤੀ ਦੇ ਜੋ ਚੱਕਰ, ਖੰਡਲ ਧਰਤੀ ਦੇ ਹਿੱਸੇ ਜੋ ਹਨ, ਖੰਡ ਹਨ ਜੋ, ਪ੍ਰਭ ਤੁਮ ਹੀ ਆਛੈ। ਹੇ ਪ੍ਰਭੂ, ਇਹ ਤੁਸੀਂ ਆਪ ਹੀ ਹੋ, ਇਹ ਸਭ ਕੁਝ ਤੇਰਾ ਹੀ ਬਣਿਆ ਹੋਇਆ ਹੈ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਸੁਖਮਨੀ ਸਾਹਿਬ ਜੀ ਦੇ ਵਿੱਚ ਸਤਿਗੁਰੂ ਉਪਦੇਸ਼ ਕਰਦੇ ਹਨ, ਸਗਲ ਸਮਗਰੀ ਜਾਂ ਕਾ ਤਨਾ। ਇਹ ਸਾਰੀ ਜੋ ਸਮੱਗਰੀ, ਸਾਰੀ ਸ੍ਰਿਸ਼ਟੀ ਹੈ, ਇਹ ਸਾਰੀਆਂ ਧਰਤੀਆਂ, ਇਹ ਮੰਡਲ, ਇਹ ਖੰਡ ਜੋ ਵੀ ਹਨ, ਇਹ ਸਾਰੇ ਉਸ ਵਾਹਿਗੁਰੂ ਦੇ ਆਪਣਾ ਹੀ ਸਰੀਰ ਹਨ। ਸਗਲ ਸਮਗਰੀ ਜਾਂ ਕਾ ਤਨਾ, ਤਨਾ ਤਨ ਸਰੀਰ, ਆਪਣ ਜਸ ਆਪ ਹੀ ਸੁਣਾ। ਅਤੇ ਸਾਰਿਆਂ ਦੇ ਵਿੱਚ ਬੈਠ ਕੇ ਉਹ ਵਾਹਿਗੁਰੂ ਆਪਣਾ ਜਸ ਆਪ ਹੀ ਸੁਣ ਰਿਹਾ ਹੈ। ਅਟਲ ਅਖਇਓ ਦੇਵਾ ਮੋਹਣ ਅਲਖ ਅਪਾਰਾ। ਅਟਲ ਸਦਾ ਹੀ ਰਹਿਣ ਵਾਲਾ, ਅਖਇਓ, ਖਇਓ ਜੋ ਨਾਸ਼ ਹੁੰਦਾ ਹੈ, ਜੋ ਨਾਸ਼ਵੰਤ ਹੈ, ਅਖਇਓ ਐੜਾ ਅੱਗੇ ਲੱਗ ਗਿਆ, ਇਸ ਕਰਕੇ ਉਹ ਜੋ ਨਾਸ਼ ਨਹੀਂ ਹੁੰਦਾ, ਅਵਿਨਾਸ਼ੀ ਹੈ। ਅਖਇਓ ਦੇਵਾ, ਇਹ ਪ੍ਰਕਾਸ਼ ਰੂਪ ਵਾਹਿਗੁਰੂ, ਇਹ ਜੋਤ ਸਰੂਪ ਵਾਹਿਗੁਰੂ, ਮੋਹਣ, ਇਹ ਮਨ ਨੂੰ ਮੋਹਣ ਵਾਲੇ ਵਾਹਿਗੁਰੂ, ਇਹ ਸੋਹਣੇ ਪ੍ਰਭੂ, ਅਲਖ, ਇਹ ਨਾ ਲਖੇ ਜਾਣ ਵਾਲੇ ਵਾਹਿਗੁਰੂ, ਅਪਾਰਾ, ਇਹ ਬੇਅੰਤ, ਜਿਸ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਅਟਲ ਅਖਇਓ, ਅਖਇਓ, ਜਿਸ ਤਰ੍ਹਾਂ ਕਿ ਸੁਖਮਨੀ ਸਾਹਿਬ ਦੇ ਵਿੱਚ ਆਪਾਂ ਪਾਠ ਕਰਦੇ ਹਾਂ, ਉੱਥੇ ਸ਼ਬਦ ਵੀ ਇਹੀ ਆਉਂਦਾ ਹੈ, ਪੂਰਾ ਗੁਰ ਅਖਇਓ ਜਾਂ ਕਾ ਮੰਤਰ। ਉੱਥੇ ਐੜਾ ਖੱਖਾ ਅਤੇ ਪੈਰ 'ਚ ਅੱਧਾ ਯਈਆ ਤੇ ਊੜਾ ਉੱਪਰੋਂ ਖੁੱਲ੍ਹਾ ਹੋਇਆ ਹੈ। ਉਸ ਨੂੰ ਪੜ੍ਹਨ ਲੱਗਿਆਂ ਕਈ ਵਾਰ ਅਖਾਓ ਸ਼ਬਦ ਕਈ ਵਾਰ ਬੋਲਤਾ ਜਾਂਦਾ ਹੈ। ਇੱਥੇ ਸਤਿਗੁਰੂ ਜੀ ਨੇ ਸਾਫ਼ ਕਰ ਦਿੱਤਾ ਕਿ ਉਸਦਾ ਪ੍ਰੋਨਾਂਸੀਏਸ਼ਨ ਕੀ ਹੈ, ਉਸ ਨੂੰ ਕਿਸ ਤਰ੍ਹਾਂ ਬੋਲਣਾ ਹੈ। ਅਖਇਓ, ਇੱਥੇ ਸ਼ਬਦ ਪੂਰਾ ਹੀ ਇਸ ਤਰ੍ਹਾਂ ਲਿਖਿਆ ਹੋਇਆ ਹੈ। ਉੱਥੇ ਸ਼ਬਦ ਵੀ ਜੋ ਹੈ ਪੂਰਾ ਗੁਰ ਅਖਇਓ ਜਾਂ ਕਾ ਮੰਤਰ। ਥੱਲੇ ਜੋ ਅੱਧਾ ਯਈਆ ਹੈ, ਉਸ ਦੀ ਆਵਾਜ਼ ਈੜੀ ਨੂੰ ਸਿਹਾਰੀ ਤੇ ਐੜਾ ਕਰਕੇ ਆਉਂਦੀ ਹੈ, ਇਸ ਕਰਕੇ ਉਹ ਸ਼ਬਦ ਬਣ ਜਾਂਦਾ ਹੈ ਅਖਇਓ ਪੂਰਾ ਗੁਰ, ਅਖਇਓ ਜਾਂ ਕਾ ਮੰਤਰ। ਤੋ ਇੱਥੇ ਵੀ ਸਤਿਗੁਰੂ ਜੀ ਉਹੀ ਸ਼ਬਦ ਵਰਤਦੇ ਹਨ ਕਿ ਉਹ ਵਾਹਿਗੁਰੂ ਜੋ ਹੈ ਉਹ ਨਾਸ਼ ਨਹੀਂ ਹੁੰਦਾ, ਉਹ ਅਵਿਨਾਸ਼ੀ ਹੈ। ਹੇ ਅਟਲ, ਹੇ ਅਖਇਓ, ਹੇ ਦੇਵਾ, ਹੇ ਅਲਖ, ਹੇ ਮੋਹਨ, ਹੇ ਅਪਾਰ ਵਾਹਿਗੁਰੂ, ਦਾਣ ਪਾਵੋ ਸੰਤਾਂ ਸੰਗ, ਨਾਨਕ ਰੇਣ ਦਾਸਾਰਾ। ਹੇ ਨਾਨਕ, ਇਸ ਤਰ੍ਹਾਂ ਆਖ ਕਿ ਮੈਂ ਸੰਤਾਂ ਦਾ ਸੰਗ ਪ੍ਰਾਪਤ ਕਰਾਂ, ਮੈਂ ਗੁਰਮੁਖ ਜਨਾਂ ਦੀ ਸੰਗਤ ਪ੍ਰਾਪਤ ਕਰਾਂ ਅਤੇ ਦਾਸਾਰਾ ਅਤੇ ਦਾਸਾਂ ਦੀ ਰੇਨ ਪ੍ਰਾਪਤ ਕਰਾਂ ਸਦਾ। ਮੈਂ ਗੁਰਮੁਖ ਜਨਾਂ ਦੀ ਸੰਗਤ ਇਹ ਮੰਗਣਾ ਹੈ ਉਸ ਵਾਹਿਗੁਰੂ ਕੋਲੋਂ। ਉਹ ਵਾਹਿਗੁਰੂ ਜੋ ਅਟਲ ਹੈ, ਅਖਇਓ ਹੈ, ਦੇਵਾ ਹੈ, ਮੋਹਨ ਹੈ, ਅਲਖ ਹੈ, ਅਪਾਰਾ ਹੈ, ਉਸ ਵਾਹਿਗੁਰੂ ਅੱਗੇ ਇਹੀ ਬੇਨਤੀ ਕਰਨੀ ਹੈ, ਦਾਣ ਪਾਵੋ ਸੰਤਾਂ ਸੰਗ, ਨਾਨਕ ਰੇਣ ਦਸਾਰਾ, ਕਿ ਮੈਨੂੰ ਸੰਤਾਂ ਦਾ ਸੰਗ ਮਿਲ ਜਾਵੇ ਅਤੇ ਤੇਰੇ ਦਾਸਾਂ ਦੀ ਚਰਨਾਂ ਦੀ ਧੂੜ ਮਿਲ ਜਾਵੇ, ਇਹੀ ਮੈਨੂੰ ਖੈਰ ਪਾ ਦਿਓ। ਇਹੀ ਉਸ ਵਾਹਿਗੁਰੂ ਅੱਗੇ ਬੇਨਤੀ ਕਰਨੀ ਹੈ ਕਿ ਮੈਂ ਸਾਨੂੰ ਗੁਰਮੁਖ ਜਨਾਂ ਦਾ ਇਹ ਸੰਗਤ ਮਿਲੇ, ਜਿਨ੍ਹਾਂ ਦੀ ਸੰਗਤ ਵਿੱਚ ਬੈਠ ਕੇ ਅਸੀਂ ਸਾਰੇ ਰਲ ਕੇ ਉਸ ਵਾਹਿਗੁਰੂ ਦਾ ਨਾਮ ਜਪ ਸਕੀਏ, ਉਸ ਵਾਹਿਗੁਰੂ ਦੇ ਗੁਣ ਗਾ ਸਕੀਏ। ਇਹ ਅੰਮ੍ਰਿਤਮਈ ਬਾਣੀ ਜੋ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਹੈ, ਇਸ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾ ਸਕੀਏ। ਉਸ ਵਾਹਿਗੁਰੂ ਦੇ ਗੁਣ ਇਸ ਬਾਣੀ ਦੇ ਰਾਹੀਂ ਗਾਣੇ, ਇਸ ਬਾਣੀ ਦੇ ਜੋ ਅਮੋਲਕ ਸ਼ਬਦ ਹਨ, ਇਹਨਾਂ ਸ਼ਬਦਾਂ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਣੇ, ਇਹੀ ਉਸ ਵਾਹਿਗੁਰੂ ਦਾ ਸਿਮਰਨ ਹੈ। ਉਸ ਵਾਹਿਗੁਰੂ ਨੂੰ ਯਾਦ ਕਰਨਾ ਇਸ ਬਾਣੀ ਦੇ ਰਾਹੀਂ, ਗੁਰੂ ਦੀ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ ਦੇ ਰਾਹੀਂ। ਸਤਿਗੁਰੂ ਕਿਰਪਾ ਕਰਨ, ਜੋ ਉਪਦੇਸ਼ ਕਰਦੇ ਹਨ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਸਾਡਾ ਇਹ ਜਨਮ ਜੋ ਹੈ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।